ਭੈਣ, ਤੇਰੀ ਸੱਸ ਮਰ ਗਈ?
ਭੈਣੇ, ਸੱਸ ਕਾਹਦੀ ਮਰੀ, ਮੈਨੂੰ ਤਾਂ ਜਾਪੇ ਹੀ ਖੜਾ ਕਰ ਗਈ।
ਕੀ ਹੋ ਗਿਆ ਭੈਣੇ?
ਭੈਣੇ, ਜਿੱਦਣੇ ਮਰੀ ਮੈਨੂੰ ਕਹਿੰਦੇ ਰੋ, ਮੈਨੂੰ ਨਾ ਆਵੇ ਰੋਣਾ, ਮੈਂ ਤਾਂ ਲੰਬੀ ਦੇਣੇ ਹੇਕ ਲਾਤੀ। ਮਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਸਾਰਿਆਂ ਨੂੰ ਰੰਦਾ ਕਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਮਰ ਗਈ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ।
ਭੈਣੇ, ਫੇਰ?
ਭੈਣੇ, ਫੇਰ ਕੀ, ਫੇਰ ਆਈ ਨਵਾਉਣ ਦੀ ਵਾਰੀ, ਮੈਨੂੰ ਨਾ ਆਵੇ ਰੋਣਾ, ਮੈਨੂੰ ਕਹਿੰਦੇ ਰੋ, ਮੈਂ ਲਾਈ ਹੇਕ। ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਬਾਪੂ ਦੀ ਬੇਬੇ ਨਾ ਤਰੀ ਨੀ ਉਹਨੇ ਡੋਲਿਆ ਪਾਣੀ। ਆਂਗਨ ਸਾਡੇ ਚੀਕੜਾ ਨੀ ਕਿਨੇ ਡੋਲਿਆ ਪਾਣੀ, ਬਾਪੂ ਦੀ ਬੇਬੇ ਨਾ ਤਰੀ ਨੀ ਉਹਨੇ ਡੋਲਿਆ ਪਾਣੀ।
ਨੀ ਭੈਣੇ, ਫੇਰ?
ਭੈਣੇ, ਫੇਰ ਕੀ, ਹਜੇ ਕੀ ਸਿਆਪਾ ਮੁੱਕਿਆ ਸੀ?
ਅੱਛਾ।
ਹਜੇ ਤਾਂ ਚੱਕਣਾ ਆਵਲੇ ਰਹਿੰਦਾ, ਭੋਗ ਰਹਿੰਦਾ।
ਅੱਛਾ।
ਫੇਰ ਆਈ ਚੱਕਣ ਦੀ ਵਾਰੀ।
ਫੇਰ ਭੈਣੇ?
ਮੈਨੂੰ ਕਹਿੰਦੇ ਰੋ, ਮੈਨੂੰ ਕਿੱਥੇ ਆਵੇ ਰੋਣਾ।
ਪਾ ਦਿੰਦੀ ਭੈਣ ਲੰਬੇ ਲੰਬੇ।
ਪਾ ਤੇ ਫਿਰ ਮੈਂ।
ਹਾਂ।
ਬੀਬੀ ਛੱਡ ਨੀ ਪੀੜੀ ਦਾ ਪਾਵਾ, ਨੀ ਸਾਡਾ ਕਾਹਦਾ ਦਾਵਾ, ਨੀ ਦਾਵੇ ਵਾਲੇ ਲੈ ਨੀ ਚਲੇ। ਬੀਬੀ ਛੱਡ ਨੀ ਪੀੜੀ ਦਾ ਡੋਰ, ਨੀ ਸਾਡਾ ਕਾਹਦਾ ਜ਼ੋਰ, ਨੀ ਜੋਰਾਂ ਵਾਲੇ ਲੈ ਨੀ ਚੱਲੇ ਬੀਬੀ।
ਨੀ ਭੈਣੇ, ਫੇਰ?
ਭੈਣੇ, ਫੇਰ ਚਾਰ ਪੰਜ ਦਿਨ ਸੁੱਖੀ ਸਾਂਦੀ ਲੰਘ ਗਏ।
ਅੱਛਾ।
ਫੇਰ ਆਇਆ ਭੋਗ ਦਾ ਦਿਨ।
ਫੇਰ ਭੈਣੇ?
ਮੈਂ ਤਾਂ ਔਰੋਂ ਪਹਿਲੀ ਹੰਬੀ ਪਈ ਆ।
ਹਾਂ।
ਮੈਨੂੰ ਫੇਰ ਕਹਿੰਦੇ ਰੋ।
ਹਾਂ।
ਮੈਂ ਤਾਂ ਫਿਰ ਕਾਲਜ ਹੀ ਪੂਰਾ ਕਰਤਾ। ਹੋ ਗਏ ਕਾਲਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਲਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਲਜ ਪੂਰੇ ਭਾਗਾਂ ਵਾਲਿਆਂ ਦੇ।